ਓ ਬੱਲੇ ਓ ਜੱਸਿਆ, ਕਰਤੀ ਨਾ ਉਹ ਗੱਲ, ਚੜਾਤੀਆਂ ਨਾ ਮੇਰੇ ਤੇ ਫੋਰਸਾਂ। ਉਹ ਜਿਹੜੀ ਗੱਲ ਕਰਨੀ ਮੇਰੇ ਨਾਲ ਕਰ, ਨਿਆਣਿਆਂ ਨਾਲ ਕੀ ਪੰਗੇ ਲੈਣ ਡਿਆ ਵਾ?
ਉਹ ਕੋਈ ਨਹੀਂ, ਤੂੰ ਵੀ ਆ ਜਾ, ਤੈਨੂੰ ਵੇਖ ਲੈਨੇ ਆ। ਬੜੇ ਚਿਰ ਦਾ ਤੇਰੇ ਮੂੰਹ ਵੱਲ ਵੇਖਣ ਡਿਆ ਮੈਂ।
ਉਹ ਜਾ ਧਿਆਲਾ ਫੇ, ਜਿਹੜਾ ਦੇਵੀ ਦੇਵਤਾ ਤੇ ਹੋਣਾ ਈ।
ਓਏ ਸਾਡੇ ਧਿਆਈ ਆ, ਤੂੰ ਆਪਣਾ ਵੇਖ।
ਉਹ ਕੁੱਦਿਆ, ਜਾ ਲਿਆ ਭਾਪੇ ਵਾਲਾ ਟਕੂਆ।
ਓਏ ਉਹ ਤਾਂ ਭਾਪੇ ਦੇ ਨਾਲ ਹੀ ਲੂਤਾ ਸੀ, ਉਹ ਕੁੰਡਾ ਜਿਹਾ ਬਜਿਆ ਹੋਣਾ ਹੁਣ ਜੰਗਾਲਿਆ।
ਮੈਨੂੰ ਲੱਗਦਾ ਜੱਸਿਆ ਤੂੰ ਪਹਿਲੀਆਂ ਭੁੱਲ ਗਿਆ।
ਓਏ ਭੁੱਲਿਆ ਨਹੀਂ, ਤਾਈਓ ਤੇ ਆਇਆ ਵਾਂ।
ਤੇ ਭੁੱਲਣ ਮੈਂ ਆ ਵੀ ਨਹੀਂ ਉਹ ਦੇਣੀਆਂ। ਜੇ ਚੰਗੀ ਚਾਹੁੰਦਾ ਨਾ, ਚੁੱਪ ਕਰਕੇ ਤਿੱਤ ਬਣ ਜਾ, ਨਹੀਂ ਤਾਂ ਕੁੱਟੂ ਘੱਟ ਤੇ ਘੜੀਸੂ ਜ਼ਿਆਦਾ, ਪਤਾ ਨਾ ਮੇਰਾ।
ਓਏ ਆਪਣੇ ਪਿਓ ਨੂੰ ਲੈ ਕੇ ਨਾ ਤੇ ਇੱਥੋਂ ਡੰਡੀ ਹੋ ਜਾ। ਮੇਰੇ ਭਾਪੇ ਨੇ ਰਾਤ ਦਾ ਕੁੱਕੜ ਖਾਦਾ ਜੋ।
ਹਾਂ ਜੀਓ ਸ਼ਹਿਜ਼ਾਦਾ।
ਜਿਹੜਾ ਜੂਏ ਜੋ ਜਿੱਤਿਆ।
ਉਹ ਤੁਹਾਡਾ ਭਲਾ ਜੇ। ਓਏ ਉਹ ਕੁੱਕੜ ਤੁਸੀਂ ਚੁੱਕਿਆ ਵਾ? ਉਹ ਗੋਲੂ ਹੁਣੀ ਸਾਰਾ ਟੱਬਰ ਰਾਤ ਦਾ ਲੱਭ ਲੱਭ ਕੇ ਪਿੰਡ 'ਚ ਕਮਲੇ ਹੋ ਗਏ ਆ।
ਉਹ ਚੁੱਕਿਆ ਨਹੀਂ, ਜਿੱਤਿਆ ਵਾ। ਚੁੱਕਿਆ ਤੇ ਉਹਨਾਂ ਨੇ ਹੋਊਗਾ ਜਿਨ੍ਹਾਂ ਨੇ ਹਾਰਿਆ ਵਾ।
ਆ ਬੜਾ ਤੁਸੀਂ ਦੋਵਾਂ ਪਿਓ ਪੁੱਤਾਂ ਨੇ ਕੰਮ ਫੜਿਆ ਵਾ। ਪਿਓ ਲੋਕਾਂ ਦੇ ਕੁੱਕੜ ਖਾਈ ਜਾਂਦਾ ਵਾ ਤੇ ਪੁੱਤ ਲੋਕਾਂ ਦੇ ਨਿਆਣੇ।
ਤੇ ਤੂੰ ਹੁਣ ਹਿੱਕ 'ਚ ਲੱਤਾਂ ਖਾ ਕੇ ਜਾਣਾ ਆ।